ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਇਸ ਘਰੋਂ ਮੇਰੀ ਪਹਿਲੀ ਵੀਡੀਓ ਆ ਜੀ। ਅੱਜ ਬਾਈ ਦੀਆਂ ਦੋ ਚੰਗੀਆਂ ਬਰੀਡ ਵਾਲੀਆਂ ਗਾਈਆਂ ਸੇਲ ਨੇ, ਇੱਕ ਗੱਭਣ ਆ, ਇੱਕ ਬਿਲਕੁਲ ਤਾਜੀ ਸੂਈ ਹੈ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣਾ ਰਾਣਾ ਸਿੰਘ ਹੈ ਜੀ, ਪਿੰਡ ਆਪਣਾ ਬਰਗਾੜੀ ਹੈ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ ਹੈ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ ਜੀ।
ਇੱਕ ਵਾਰੀ ਹੋਰ ਦੱਸ ਦਿਓ।
ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ ਜੀ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ। ਸੂਆ ਕਿੰਨਵਾਂ ਸੂਈ ਹੈ?
ਸੂਆ ਦੂਜਾ ਸੂਈ ਹੈ ਜੀ ਇਹ।
ਕਦੋਂ ਸੂਈ ਹੈ ਬਾਈ?
ਰਾਤ ਦੋ ਵਜੇ ਸੂਈ ਹੈ ਜੀ।
ਰਾਤ ਦੋ ਜੀ ਡਨ ਆ ਬਾਈ।
ਹਾਂ, ਜੇਰ ਡਾਨਾ ਜੀ, ਫੁੱਲ ਗਰੰਟੀ।
ਬੱਚਾ ਕੀ ਦਿੱਤਾ ਜੀ?
ਵੱਛਾ ਦਿੱਤਾ ਜੀ।
ਠੀਕ ਆ ਬਾਈ, ਹੁਣ ਇੱਕ ਚਵਾਈ ਹੋਈ ਹੈ ਕਿ ਦੋ ਹੋਈ ਹੈ?
ਸੁਬਾਹ ਇੱਕ ਚਵਾਈ ਕਰੀ ਸੀਗੀ, ਸਾਢੇ ਕੁ ਤਿੰਨ ਕਿਲੋ ਬੋਲਾ ਸੁਬਾਹ ਮੈਂ ਚੋਤਾ ਜੀ ਬੱਚਾ ਜਮਾਂ।
ਸੁਬਹ ਸਾਢੇ ਕੁ ਤਿੰਨ ਚੋਤਾ ਸੀ।
ਹਾਂਜੀ,
ਠੀਕ ਆ ਬਾਈ, ਤੇ ਕਿੰਨਾ ਕੁ ਪਾਜੂ ਦੁੱਧ?
ਦੁੱਧ ਪਾ ਦੂਗੀ ਚੌਦਾਂ ਪੰਦਰਾਂ ਕਿਲੋ ਖੁੱਲਾ ਜੀ।
ਠੀਕ ਆ, ਥਣਾਂ ਦੀ ਓਕੇ ਆ ਜੀ।
ਹੱਥ ਨਾਲ ਦੀ ਓਕੇ ਗਾਰੰਟੀ, ਭਲਾ ਧਾਰ ਬਣਾ ਮਾਰੇ ਜੀ।
ਸੀਲ ਸਲ ਸੀਲ ਠੀਕ ਹੈ, ਸੀਲ ਸਲੱਗ ਪੂਰੀ।
ਸੀਲ ਸਾਊ ਬਹੁਤ ਹੈ, ਸੀਲ ਤਾਂ ਹੀ ਬਹਿ ਜੂਗੀ ਇਹ। ਹਾਂਜੀ, ਸੀਲ ਸਾਊ ਫੁੱਲ ਆ ਜੀ।
ਲਓ ਜੀ ਬਾਈ, ਪੁੱਠੇ ਪਾਸੇ ਬਹਿ ਗਿਆ, ਦੇਖ ਸਕਦੇ ਹੋ ਮੋਟੀ ਗੰਨੇ ਵਰਗੀ ਧਾਰ ਆਉਂਦੀ ਆ, ਦੇਖ ਸਕਦੇ ਹੋ।
ਲਓ ਜੀ, ਸੀਲ ਸਾਊ ਤਾਂ ਬਾਹਲੀ ਹੈ।
ਦੂਜੇ ਦੂਜੇ ਥਣਾਂ ਚੈੱਕ ਕਰਾ, ਬੱਚਾ ਵੀ ਨਹੀਂ ਬਾਈ ਨੇ ਤਾਂ ਛੱਡਿਆ ਤੇ ਨਿਆਣੇ ਦੀ ਤਾਂ ਲੋੜ ਹੀ ਕੀ ਆ।
ਕੋਈ ਆਪਾਂ ਬੱਚਾ ਵੀ ਛੱਡਿਆ ਕੁਛ ਨਹੀਂ ਕਰਿਆ। ਲਓ
ਪਰਲੇ ਥਾਂ 'ਚ ਮਾਰਦੇ ਬਾਈ।
ਲਓ,
ਕਹਿੰਦੇ ਥਣਾਂ ਵਾਲੇ ਪਾਸੇ ਤਾਂ ਬੇਫਿਕਰ ਹੀ ਆ ਜਮਾਂ। ਇੱਕ ਤਾਂ ਬਸ ਵੀਰੇ ਥਣ ਹੱਥੀ ਚਵਾਈ ਵਾਲਾ, ਕੋਈ ਛੋਟਾ ਨਹੀਂ, ਤੁਰ ਕੇ ਦਿਖਾ ਦੇ ਬਾਈ।
ਫੁੱਲ ਗਾਰੰਟੀ ਹੈ ਜੀ ਆਪਣੀ। ਹਾਂ
ਨੰਬਰ ਦੋ ਬੋਲਾ ਬਾਈ ਕਹਿੰਦਾ ਇੱਕ ਚਵਾਈ ਹੋਈ ਆ, ਤਿੰਨ ਸਾਢੇ ਤਿੰਨ ਕੱਢ ਕਿਲੋ ਕੱਢਿਆ। ਬਾਕੀ ਬਰੀਡ ਵਾਈਜ਼ ਵੱਛੀ ਬਹੁਤ ਚੰਗੀ ਆ ਜੀ, ਕੱਦ ਕਾਠ ਵੀ ਚੰਗਾ, ਬਰੀਡ ਵੀ ਚੰਗੀ, ਬੱਚਾ ਮਗਰ ਬੱਚਾ।
ਹਾਂਜੀ,
ਦੁੱਧ ਬਾਈ ਕਹਿੰਦਾ ਬਾਹਲਾ ਨਹੀਂ, ਕਹਿੰਦੇ ਚੌਦਾਂ ਪੰਦਰਾਂ ਕਿਲੋ, ਪਰ ਬਾਈ ਜਿਹੜੀਆਂ ਐਚ ਐਫ ਆ ਇਹਨਾਂ ਨੂੰ ਤਾਂ ਜਿੰਨਾ ਪਾ ਲਓ ਉਨਾ ਹੀ ਲੈ ਲਓ।
ਲੈ ਤਾਂ ਭਲਾ ਵੀਹ ਕਿਲੋ ਲਵੇ ਜੀ, ਆਪਾਂ ਐਵੇਂ ਭਲਾ ਕਾਹਨੂੰ ਕਹਿੰਦੇ, ਸੇਵਾ ਕਰ ਲੂਗਾ ਲੈ ਲੂਗਾ।
ਸਹੀ ਗੱਲ ਆ ਜੀ। ਬਾਕੀ ਸੇਵਾ ਇਹਨਾਂ ਦੀ ਚੰਗੀ ਗੌਰ ਹੋ ਜੇ ਨਾ, ਦੁੱਧ ਦਾ ਇੱਕ ਹਿਸਾਬ ਦੀਆਂ ਮਸ਼ੀਨਾਂ ਹੀ ਹੁੰਦੀਆਂ ਕਰਮ ਵਾਲੀਆਂ। ਬਰੀਡ ਬਹੁਤ ਚੰਗੀ ਆ ਜੀ ਤੇ ਸੋਹਣੀ ਬਰੀਡ ਆ ਚੰਗੀ, ਕੱਦ ਕਾਠ ਵੀ ਵਧੀਆ, ਵੇਟ ਵੀ ਵਧੀਆ ਜੀ। ਬਾਕੀ ਸੋਹਣੀ ਫੇਸ ਕੁਆਲਿਟੀ ਆ, ਚੈੱਕ ਕਰ ਸਕਦੇ ਹੋ। ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ, ਪਰ ਸੀਲ ਸਲੱਗ ਕਰਮ ਵਾਲੀ ਪੂਰੀ ਆ। ਥਣਾਂ ਦੇ ਚਾਰੇ ਸਾਈਜ਼ ਸੋਹਣੇ ਆ, ਗੈਪ ਤੇ ਲੱਗਿਆ ਬੰਦ ਹੀ ਵੀਰ ਲੈ ਚੱਲ। ਬਾਕੀ ਫਿਕਸ ਆਰਡਰ ਦੀ ਆ ਜੀ, ਕੋਈ ਟੁੱਟਮਾ ਲੇਵਾ ਨੀ ਗਾ, ਠੋਸ ਹਵਾਨੇ ਦੀ ਗਾਂ ਏ।
ਹਾਂਜੀ, ਲੇਵਾ ਦਾ ਦੁੱਧ ਤੇ ਆ ਕੇ ਠੁਕਮਾ ਕਰ ਜਾਣਾ ਪੂਰਾ ਇਹਨੇ।
ਸਹੀ ਗੱਲ ਆ ਜੀ। ਬਾਕੀ ਬਈ ਜਿਹੜੀਆਂ ਫਿਕਸ ਸੈਂਟਰ ਦੀਆਂ ਹੁੰਦੀਆਂ ਗਾਈਆਂ, ਦੁੱਧ ਕਰਮ ਵਾਲੀਆਂ ਚੰਗਾ ਦਿੰਦੀਆਂ ਹੁੰਦੀਆਂ ਤੇ ਇਸ ਹਵਾਨੇ ਨੂੰ ਬਿਮਾਰੀ ਬਹੁਤ ਘੱਟ ਪੈਂਦੀ ਹੈ, ਕੋਈ ਸਟੇਟਸ ਵਗੈਰਾ ਦੀ ਪ੍ਰੋਬਲਮ ਬਹੁਤ ਘੱਟ ਆਉਂਦੀ ਆ। ਜਾਤ ਬਰੀਡ ਦੀ ਬਹੁਤ ਚੰਗੀ ਵੱਛੀ ਆ। ਬਾਕੀ ਨਵਾਂ ਹਾਣ ਆ ਬਾਈ, ਚਾਹੇ ਚਾਰ ਸੂਏ ਕੋਈ ਚੋਲੇ ਆਪ ਘਰੇ। ਮੁੱਲ ਜਾਇਜ਼ ਆ ਬਾਈ ਇਹਦਾ, ਹੋ ਜੂ ਮਾੜਾ ਮੋਟਾ ਮੁੱਲ ਜਮਾ ਜਾਇਜ਼ ਮੁੱਲ ਕੀਤਾ ਬਾਈ ਕਹਿੰਦਾ ਸਤਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ, ਵਿੱਚ ਛੋਟ ਛੱਪਾ ਜ਼ਰੂਰ ਹੋ ਜਾਊਗਾ, ਜਿਹਨੂੰ ਜਚੂਗੀ ਕਨੈਕਟ ਬਾਈ ਨਾਲ ਕਰ ਸਕਦੇ ਆ।
ਸਤਵੰਜਾ ਹਜ਼ਾਰ ਦੀ ਦੇਣੀ ਹੈ ਜੀ, ਬਸ ਛੋੜ ਛੱਪਾ ਕਰਾਂਗੇ।
ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਤੀਜਾ ਸੂਆ ਸੂੰਦੀ ਆ ਜੀ।
ਠੀਕ ਆ ਬਾਈ, ਦਿਨ
ਹਾਂਜੀ, ਦਿਨ ਤਕਰੀਬਨ ਇਹਦੇ ਪੂਰੇ ਹੀ ਆ, ਰਾਤ ਨੂੰ ਸੂਪੇ, ਸਵੇਰੇ ਦਿਨ ਨੂੰ ਸੂਪੇ।
ਹੋ ਸਕਦਾ ਇੱਕ ਅੱਧਾ ਦਿਨ ਲੈ ਜੇ ਦੋ ਕਿਲੋ,
ਹੋ ਸਕਦਾ ਦੋ ਦਿਨ ਚਾਰ ਦਿਨ ਕੱਢ ਵੀ ਜਾਏ, ਪ੍ਰਮਾਤਮਾ ਦੇ ਘਰ ਦਾ ਕੀ ਪਤਾ ਜੀ।
ਜਾਨੀ ਡੇਟ ਮੁਤਾਬਕ ਪੂਰੇ ਆ।
ਹਾਂ, ਡੇਟ ਮੁਤਾਬਕ ਇਹਦੇ ਦਿਨ ਪੂਰੇ ਹੀ ਹੈ ਜੀ।
ਠੀਕ, ਕਿੰਨਾ ਕੁ ਬਾਜੂ ਬਾਈ?
ਇਹ ਅਠਾਰਾਂ ਕਿਲੋ ਦੀ ਗਾਰੰਟੀ ਮਾਲਕ ਨੇ ਫੁੱਲ ਦਿੱਤੀ ਹੈ ਜੀ।
ਠੀਕ ਆ ਬਾਈ, ਥਣਾਂ ਦੀ ਡਨ ਹੈ ਵੀ, ਸੀਲ ਸਲੱਗ ਵੀ ਪੂਰੀ ਹੈ।
ਥਣਾ ਦੀ ਓਕੇ, ਥਣਾ ਦੀ ਆਪਣੀ ਗਾਰੰਟੀ ਹੈ ਜੀ। ਸੀਲ ਸਾਊ ਬਹੁਤ ਆ ਜੀ।
ਲਓ ਜੀ, ਪੁੱਠੇ ਬਾਈ ਪੁੱਠੇ ਪਾਸੇ ਬਹਿ ਜਾਂਦਾ ਤੇ ਸੀਲ ਸਲੱਗ ਇੰਨੀ ਆ ਕਰਮ ਵਾਲੀ ਨੂੰ ਕੋਈ ਪਰਵਾਹ ਹੀ ਨਹੀਂ।
ਹਾਂਜੀ ਲਓ ਜੀ। ਹਾਂਜੀ, ਸੀਲ ਸਾਊ ਆਪਾਂ ਲੈਂਦੇ ਹੀ ਆਪਾਂ ਸੀਲ ਆ ਜੀ।
ਬਾਕੀ ਬਾਈ ਦੁੱਧ ਕਿਲੋ ਚਾਹੇ ਘੱਟ ਦੇ ਦੇਵੇ, ਜੇ ਸੀਲ ਸਲੱਗ ਪਸ਼ੂ ਬੰਦਾ ਖੁਸ਼ ਹੋ ਕੇ ਚੋ ਲੈਂਦਾ ਹੈਗਾ।
ਹੁਣ ਗੱਭਣ ਆਂਦੇ। ਹਾਂਜੀ ਹਾਂਜੀ,
ਤੋਰ ਕੇ ਦਿਖਾ ਦੀ ਬਾਈ, ਕੱਦ ਕਾਠ ਚੰਗਾ, ਕਹਿਣ ਨੂੰ ਬਾਈ ਦੂਜਾ ਕਹਿ ਦਿੰਦਾ, ਪਰ ਜਿਹੜੀ ਗੱਲ ਆ ਰੀਜਨ ਸਹੀ ਗੱਲ ਆ, ਰੀਜਨਲ ਤੀਜਾ ਸੂਆ ਹੁੰਦੀ ਆ।
ਨਹੀਂ ਸੱਚ ਦੱਸੋ ਜੀ। ਹਾਂਜੀ
ਦਿਨ ਡੇਟ ਮੁਤਾਬਕ ਤਾਂ ਪੂਰਾ ਹੀ ਆ, ਕਰਮ ਵਾਲੇ ਪਸ਼ੂ ਦਾ ਪਤਾ ਨਹੀਂ ਹੁੰਦਾ, ਇੱਕ ਦੋ ਦਿਨ ਵੱਧ ਵੀ ਲਿਜਾ ਸਕਦਾ, ਹੋ ਸਕਦਾ ਰਾਤ ਨੂੰ ਸੂਈ ਪਵੇ।
ਹਾਂਜੀ,
ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ, ਵਜਨ ਵਜੂਦ ਦੀ ਚੰਗੀ ਆ ਜੀ। ਬਾਕੀ ਹਵਾਨਾ ਇਹਦਾ ਵੀ ਚੰਗਾ, ਫੈਕਸ ਆਰਡਰ ਦੀ ਆ। ਅਠਾਰਾਂ ਕਿਲੋ ਦੀ ਗਾਰੰਟੀ ਤੇ ਆਈ ਹੈ। ਜਿਹੜੇ ਹਿਸਾਬ ਨਾਲ ਵਹਿੜ ਦਾ ਕੱਦ ਵਜਨ ਆ, ਅਠਾਰਾਂ ਕਿਲੋ ਬਈ ਮਾਮੂਲੀ ਸੇਵਾ ਤੇ ਦੇ ਦੂ। ਜੇ ਕਿਸੇ ਵੀਰ ਦੀ ਸੇਵਾ ਚੰਗੀ ਹੋਈ ਤਾਂ ਹੋ ਸਕਦਾ ਵੀਹ ਚੋਲੇ, ਪਰ ਜਿਹੜੇ ਹਿਸਾਬ ਨਾਲ ਹਵਾਨੇ ਦੀ ਦਿੱਖ ਆ, ਬਾਈ ਨੇ ਬਿਲਕੁਲ ਸਹੀ ਕਿਹਾ ਬਾਈ, ਅਠਾਰਾਂ ਕਿਲੋ ਕਿਤੇ ਗਿਆ ਨੀਗਾ।
ਆਪਾਂ ਨੂੰ ਗਾਰੰਟੀ ਨਹੀਂ ਦਿੱਤੀ ਜੀ ਇਹ ਬੰਦੇ ਨੇ।
ਠੀਕ ਹੈ ਜੀ, ਸਹੀ ਗੱਲ ਆ ਬਾਈ, ਐਵੇਂ ਆਪਾਂ ਕਹਿਣ ਨੂੰ ਪੱਚੀ ਕਹੀ ਜਾਗੇ ਉਹਦਾ ਫਾਇਦਾ ਨੀਗਾ।
ਹਾਂਜੀ, ਆਏ ਪੁੱਤ ਮੁੜਿਆ ਮੁੜਿਆ।
ਅਠਾਰਾਂ ਕਿਲੋ ਏਡੀ ਵਹਿੜ ਨੂੰ ਕੋਈ ਬਾਹਲਾ ਵੀ ਨਹੀਂ। ਬਰੀਡ ਵਾਈਜ਼ ਇਹ ਵੀ ਚੰਗੀ ਆ, ਤੂੰ ਬਸ ਵੀਰ ਬੰਨ ਲਾ। ਬਾਕੀ ਸੋਹਣੀ ਫੇਸ ਕੁਆਲਿਟੀ, ਸੀਲ ਸਲੱਗ ਤੁਸੀਂ ਵੇਖ ਹੀ ਲਈ ਆ, ਚਾਹੇ ਪੁੱਠੇ ਪਾਸੇ ਬਹਿ ਕੇ ਚੋਈ ਚੱਲਿਓ। ਬੈਕ ਸਾਈਡ ਤੋਂ ਵੀ ਤੁਹਾਨੂੰ ਹਵਾਨਾ ਦਿਖਾ ਦਿੰਨੇ ਆ ਜੀ, ਚਾਰੇ ਥਣ ਗੈਪ ਤੇ ਆ, ਹੱਥੀ ਚਵਾਈ ਵਾਲਾ ਥਣ ਆ, ਕੋਈ ਛੋਟਾ ਨੀ ਗਾ ਜੀ। ਜਾਇਜ਼ ਜਿਹਾ ਮੁੱਲ ਬਈ ਇਹਦਾ,
ਇਹ ਛਪੰਜਾ ਹਜ਼ਾਰ ਦੀ ਦੇਣੀ ਹੈ ਜੀ। ਹਾਂ ਤੇ ਨਾਲ
ਜੇ ਜੋੜਾ ਲੈ ਜੇ ਬਾਈ ਕੋਈ।
ਜੋੜਾ ਦਾ ਤਾਂ ਮਾਣ ਕਰ ਦਿਆਂਗੇ ਹਜ਼ਾਰ ਹਜ਼ਾਰ ਰੁਪਏ ਦਾ ਕੋਈ।
ਠੀਕ ਆ ਜੀ, ਉਹਦਾ ਸਤਵੰਜਾ ਹਜ਼ਾਰ, ਇਹਦਾ ਛਪੰਜਾ।
ਉਹ ਸਤਵੰਜਾ ਹਜ਼ਾਰ ਦੀ ਜੀ, ਇਹ ਛਪੰਜਾ ਹਜ਼ਾਰ।
ਠੀਕ ਆ, ਜੇ ਕੋਈ ਜੋੜਾ ਲੈ ਲੂਗਾ ਤਾਂ ਮਾਣ ਤਾਣ ਹੋ ਜਾਊਗਾ।
ਹਾਂਜੀ,
ਬੱਚੀਆਂ ਦੋਨੇ ਹੀ ਚੰਗੀਆਂ। ਬਾਕੀ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ।
ਜੋੜਾ ਲੈਂਦਾ ਹੋਇਆ ਛੋਟ ਛੱਪਾ ਖੁੱਲਾ ਕਰ ਦਿਆਂਗੇ।
ਠੀਕ ਆ ਬਾਈ, ਧੰਨਵਾਦ ਜੀ।